ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੱਤਵਾਂ ਪੇ ਸਕੇਲ ਰੱਦ ਕਰੋ, ਰੱਦ ਕਰੋ, ਰੱਦ ਕਰੋ! ਸੱਤਵਾਂ ਪੇ ਸਕੇਲ ਰੱਦ ਕਰੋ, ਰੱਦ ਕਰੋ, ਰੱਦ ਕਰੋ! ਸੱਤਵਾਂ ਪੇ ਸਕੇਲ ਰੱਦ ਕਰੋ, ਰੱਦ ਕਰੋ, ਰੱਦ ਕਰੋ! ਸੱਤਵਾਂ ਪੇ ਸਕੇਲ ਰੱਦ ਕਰੋ, ਰੱਦ ਕਰੋ, ਰੱਦ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੁਰਾਣੇ ਸਕੇਲ ਲਾਗੂ ਕਰੋ!
ਲਾਗੂ ਕਰੋ, ਲਾਗੂ ਕਰੋ!
ਪੁਰਾਣੇ ਸਕੇਲ ਲਾਗੂ ਕਰੋ!
ਲਾਗੂ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਲਾਗੂ ਕਰੋ!
ਸੱਤਵਾਂ ਪੇ ਸਕੇਲ ਬੰਦ ਕਰੋ!
ਬੰਦ ਕਰੋ, ਬੰਦ ਕਰੋ!
17/7/2020 ਦਾ ਨੋਟੀਫਿਕੇਸ਼ਨ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਇੱਥੇ ਪਹੁੰਚੇ।
ਸਾਡੇ ਲਈ ਬਹੁਤ ਜ਼ਿਆਦਾ ਇਹ ਪੂਰੇ ਪੰਜਾਬ ਲਈ ਨਾ ਕਿ ਕਿਸੇ ਬਿਜਲੀ ਬੋਰਡ ਲਈ ਕਾਲਾ ਦਿਨ ਸੀ। ਅੱਜ ਦੇ ਦਿਨ ਪੰਜਾਬ ਦੇ ਮੁਲਾਜ਼ਮਾਂ ਦੇ ਸੱਤਵਾਂ ਪੇ ਸਕੇਲ, ਸੈਂਟਰ ਦੇ ਭੱਤੇ ਜੋ ਲਾਗੂ ਕੀਤੇ ਗਏ, ਇਸ ਦੇ ਅਧੀਨ ਇੱਕ ਅਦਾਰੇ ਵਿੱਚ ਕੰਮ ਕਰਦੇ, ਇੱਕ ਹੀ ਪੋਸਟ ਤੇ ਕੰਮ ਕਰਦੇ ਸਾਥੀਆਂ ਦੇ ਤਨਖਾਹ ਵਿੱਚ ਨਹੀਂ ਦਿਨ ਰਾਤ ਦਾ ਫਰਕ ਪਾਇਆ ਗਿਆ, ਜੋ ਕਿ ਨਵੇਂ ਭਰਤੀ ਮੁਲਾਜ਼ਮਾਂ ਨਾਲ ਸ਼ਰੇਆਮ ਧੱਕਾ ਸੀ। ਜੋ ਕਿ ਅੱਜ ਆਪਾਂ ਦੇਖ ਰਹੇ ਹਾਂ, ਜਿਹੜੇ ਨਵੇਂ ਸਾਥੀ ਨੇ ਜਾਂ ਪੁਰਾਣੇ ਸਾਥੀ ਨੇ, ਸਾਰੇ ਸਾਥੀਆਂ ਵੱਲੋਂ ਇਸ ਪੇ ਸਕੇਲ ਦਾ ਪੂਰਨ ਤੌਰ ਤੇ ਰੋਸ ਕੀਤਾ ਜਾ ਰਿਹਾ ਹੈ, ਜੋ ਕਿ ਸਰਾਸਰ ਸਾਰੇ ਮੁਲਾਜ਼ਮਾਂ ਨਾਲ ਧੱਕਾ ਹੈ। ਇਹਦੇ ਸੰਬੰਧ ਵਿੱਚ ਅੱਜ ਪੂਰੇ ਪੰਜਾਬ ਵਿੱਚ ਕਾਲਾ ਦਿਨ ਮਨਾਇਆ ਜਾ ਰਿਹਾ ਹੈ। 2022 ਵਿੱਚ ਸਰਕਾਰ ਬਣਨ ਤੋਂ ਪਹਿਲਾਂ ਹਰਪਾਲ ਸਿੰਘ ਚੀਮਾ ਜੀ ਨੇ ਵਾਅਦਾ ਕੀਤਾ ਸੀ, ਜਿਹੜੇ ਸੱਤਵੇਂ ਪੇ ਸਕੇਲ ਹੈ ਉਹ ਪੰਜਾਬ ਵਿੱਚ ਲਾਗੂ ਨਹੀਂ ਕਰ ਦਿੱਤਾ ਜਾਵੇਗਾ, ਪਰ ਅੱਜ ਭਗਵੰਤ ਮਾਨ ਦੀ ਸਰਕਾਰ ਇਸ ਪੇ ਸਕੇਲ ਦਾ ਪੂਰਨ ਤੌਰ ਤੇ ਸਮਰਥਨ ਦੇ ਰਹੀ ਹੈ।
ਅੱਜ ਪੂਰੇ ਪੰਜਾਬ ਵਿੱਚ ਸੱਤਵੇਂ ਪੇ ਸਕੇਲ ਦੇ ਵਿਰੋਧ ਵਿੱਚ ਥਾਂ ਥਾਂ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। 17/7/2020 ਨੂੰ ਇੱਕ ਨੋਟੀਫਿਕੇਸ਼ਨ ਸੈਂਟਰ ਦਾ ਭੱਤੇ ਸਾਡੇ ਤੇ ਲਾਗੂ ਕੀਤੇ ਗਏ, ਸੱਤਵਾਂ ਪੇ ਸਕੇਲ, ਜੋ ਕਿ ਸਾਡੇ ਲਈ ਇੱਕ ਕਾਲਾ ਦਿਨ ਵਜੋਂ ਅੱਜ ਅਸੀਂ ਮਨਾ ਰਹੇ ਹਾਂ, ਜਿਸ ਦੇ ਸਮਰਥਨ ਵਿੱਚ ਅੱਜ ਸਾਰੇ ਸਾਥੀ, ਹਰੇਕ ਅਦਾਰੇ ਦੇ ਮੁਲਾਜ਼ਮ ਇਸ ਦਿਨ ਨੂੰ ਕਾਲੇ ਦਿਨ ਵਜੋਂ ਮਨਾ ਰਹੇ ਨੇ ਤੇ ਕਾਲੇ ਰੀਬਨ ਲਾ ਕੇ ਕਾਲੇ ਝੰਡੇ ਵਜੋਂ ਇੱਕ ਕਾਲਾ ਦਿਨ ਮਨਾਇਆ ਜਾ ਰਿਹਾ ਹੈ, ਜਿਸ ਦੇ ਨਾਲ ਪੰਜਾਬ 'ਚ ਕੰਮ ਕਰਦੇ ਮੁਲਾਜ਼ਮ, ਜੋ ਕਿ ਇੱਕ ਪੋਸਟ ਤੇ ਇੱਕ ਅਦਾਰੇ ਦੇ ਕੰਮ ਕਰਦੇ ਮੁਲਾਜ਼ਮਾਂ ਦੀ ਤਨਖਾਹ 'ਚ ਬਹੁਤ ਜ਼ਿਆਦਾ ਫਰਕ ਹੈ, ਜਿਸ ਦੇ ਵਜੋਂ ਇੱਕ ਮਤਭੇਦ ਪੈਦਾ ਹੁੰਦੇ ਨੇ ਮੁਲਾਜ਼ਮਾਂ 'ਚ, ਕਿਉਂਕਿ ਇੱਕ ਹੀ ਪੋਸਟ ਤੇ ਇੱਕ ਹੀ ਡਿਪਾਰਟਮੈਂਟ 'ਚ ਕੰਮ ਕਰਦੇ ਨੇ ਜਿਹੜੇ ਸਾਥੀ, ਉਹਨਾਂ ਦੀ ਤਨਖਾਹ 'ਚ ਬਹੁਤ ਜ਼ਿਆਦਾ ਫਰਕ ਹਨ, ਜਿਸ ਦੇ ਵਜੋਂ ਅੱਜ ਹਰੇਕ ਵਰਗ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਜੇ ਇਸ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਇਸ ਤੋਂ ਤਿੱਖੇ ਪ੍ਰਦਰਸ਼ਨ ਕੀਤੇ ਜਾਣਗੇ। 2022 ਵਿੱਚ ਵੋਟਾਂ ਤੋਂ ਪਹਿਲਾਂ ਹਰਪਾਲ ਸਿੰਘ ਚੀਮਾ ਵੱਲੋਂ ਇਸ ਸੱਤਵੇਂ ਪੇ ਸਕੇਲ ਦੇ ਸੰਬੰਧ ਵਿੱਚ ਕਿਹਾ ਗਿਆ ਸੀ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਛੇਵਾਂ ਪੇ ਸਕੇਲ ਹੀ ਦਿੱਤਾ ਜਾਵੇਗਾ, ਜਦ ਕਿ ਅੱਜ ਸਰਕਾਰ ਬਣੇ ਨੂੰ 3 ਸਾਲ ਹੋ ਚੁੱਕੇ ਹਨ, ਪਰ ਉਹਨਾਂ ਵੱਲੋਂ ਪੰਜਾਬ ਦੇ ਮੁਲਾਜ਼ਮਾਂ ਲਈ ਹਜੇ ਤੱਕ ਕੋਈ ਵੀ ਇਹੋ ਜਿਹਾ ਪ੍ਰਬੰਧ ਨਹੀਂ ਕੀਤਾ ਗਿਆ ਜਾਂ ਕੋਈ ਇਹੋ ਜਿਹਾ ਨੋਟੀਫਿਕੇਸ਼ਨ ਨਹੀਂ ਬਣਾਇਆ ਗਿਆ ਤਾਂ ਜੋ ਮੁਲਾਜ਼ਮਾਂ ਦੇ ਹੱਕ ਵਿੱਚ ਹੋਵੇ।
ਥਾਂ ਥਾਂ ਤੇ ਜਿਹੜਾ ਸੱਤਵਾਂ ਪੇ ਸਕੇਲ ਹੈ, ਉਹਦੇ ਜਿਹੜੇ ਨੋਟੀਫਿਕੇਸ਼ਨ ਜਾਂ ਕਾਪੀਆਂ ਸਾੜੀਆਂ ਜਾ ਰਹੀਆਂ ਨੇ। ਸਰਕਾਰ ਹਮੇਸ਼ਾ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਤਹਿਤ ਚੱਲਦੀ ਹੈ। ਸਰਕਾਰ ਨੇ ਮੁਲਾਜ਼ਮਾਂ ਦੇ ਵਿੱਚ ਬਹੁਤ ਵੱਡਾ ਪਾੜ ਪਾਇਆ। ਜਿਹੜੇ ਸਾਥੀ ਨਵੇਂ ਆਏ ਸੀਗੇ, ਉਹਨਾਂ ਜਿਹੜੀਆਂ ਤਨਖਾਹਾਂ ਨੇ ਉਹ ਘੱਟੋ ਘੱਟ ਅੱਧੋ ਅੱਧਾ ਫਰਕ ਪਾਤਾ, ਜਿਹੜਾ ਕਿ ਬਹੁਤ ਹੀ ਮੰਦਭਾਗਾ ਹੈ, ਕਿਉਂਕਿ ਇੱਕ ਅਦਾਰੇ ਦੇ ਵਿੱਚ ਇੱਕ ਹੀ ਪੋਸਟ, ਬਰਾਬਰ ਕੰਮ ਬਰਾਬਰ ਤਨਖਾਹ ਹੋਣੀ ਚਾਹੀਦੀ ਹੈ। ਪਰ ਸਰਕਾਰ ਦੀਆਂ ਨੀਤੀਆਂ ਤਹਿਤ, ਕਿਉਂਕਿ ਇਹ ਸਰਕਾਰ ਹਮੇਸ਼ਾ ਪਾੜ ਕੇ ਰਾਜ ਕਰਦੀ ਹੈ। ਜਿਹੜੇ ਦੂਜੇ ਮੁਲਾਜ਼ਮ ਸਾਥੀ ਨੇ, ਮੈਂ ਪੁਰਾਣੇ ਮੁਲਾਜ਼ਮ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਵੀ ਆਓ, ਇਸ ਸੰਘਰਸ਼ ਦੇ ਪੀੜ ਦੇ ਵਿੱਚ ਆਪਾਂ ਲੜ ਕੇ ਜਿਹੜਾ ਸੱਤਵਾਂ ਪੇ ਸਕੇਲ ਨੂੰ ਰੱਦ ਕਰਵਾਈਏ ਤੇ ਪੁਰਾਣੇ ਸਕੇਲਾਂ ਨੂੰ ਆਪਾਂ ਚਾਲੂ ਕਰਵਾਈਏ।